ਪਹਿਲਾਂ ਪਤਨੀ ਰੋ ਰੋ ਕੇ ਲੋਕਾਂ ਅੱਗੇ ਮਿੰਨਤਾਂ ਕੱਢਦੀ ਰਹੀ, ਗੁਹਾਰ ਲਗਾਉਂਦੀ ਰਹੀ ਕਿ ਮੇਰੇ ਪਤੀ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਆ, ਮੇਰਾ ਪਤੀ ਬਚਾ ਲਓ, ਕਿਰਪਾ ਕਰਕੇ ਸਾਡੀ ਮਦਦ ਕੀਤੀ ਜਾਵੇ। ਦਾਨੀ ਸੱਜਣਾ ਨੂੰ ਬੇਨਤੀ ਕੀਤੀ ਕਿ ਸਾਨੂੰ ਪੈਸੇ ਪਾਏ ਜਾਣ ਤਾਂ ਕਿ ਮੇਰੇ ਪਤੀ ਦੀ ਜਾਨ ਬਚ ਸਕੇ। ਜਦੋਂ ਲੋਕਾਂ ਨੇ, ਦਾਨੀ ਸੱਜਣਾ ਨੇ ਉਹਨਾਂ ਨੂੰ ਪੈਸੇ ਦਿੱਤੇ, ਉਹ ਔਰਤ ਦੇ ਪਤੀ ਦੀ ਜਾਨ ਬਚਾ ਦਿੱਤੀ, ਤਾਂ ਪਤਨੀ ਨੇ ਆਪਣੇ ਹੀ ਭਰਾਵਾਂ ਦੇ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ। ਇਹ ਸਾਰੇ ਦੋਸ਼ ਪਤਨੀ ਦੇ ਉੱਪਰ ਜਿਹੜਾ ਲੜਕਾ, ਮਰਨ ਵਾਲਾ ਲੜਕਾ, ਉਹਦੇ ਪਰਿਵਾਰ ਵੱਲੋਂ ਲਗਾਏ ਜਾ ਰਹੇ ਆ ਤੇ ਇਹ ਘਟਨਾ ਤਲਵੰਡੀ ਸਾਬੋ ਤੋਂ ਸਾਹਮਣੇ ਆ ਰਹੀ ਆ। ਤਲਵੰਡੀ ਸਾਬੋ ਦਾ ਪਿੰਡ ਭਾਗੀ ਬਾਂਦਰ, ਜਿੱਥੋਂ ਦਾ ਇੱਕ ਨੌਜਵਾਨ ਗੁਰਸੇਵਕ ਸਿੰਘ, ਜਿਹਦਾ ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਦੇ ਵਿੱਚ ਉਹਦੀ ਕਾਫੀ ਮੰਦੀ ਹਾਲਤ ਸੀ, ਹਸਪੀਟਲ ਦੇ ਅੰਦਰ ਮੁੰਡਾ ਦਾਖਲ ਰਿਹਾ, ਪਰ ਪਰਿਵਾਰ ਕੋਲੇ ਕੋਈ ਪੈਸਾ ਨਹੀਂ ਸੀ ਜਿਹਦੇ ਕਰਕੇ ਉਸ ਲੜਕੇ ਦਾ ਇਲਾਜ ਕਰਵਾਇਆ ਜਾ ਸਕੇ। ਤਾਂ ਉਹਨਾਂ ਨੇ ਇੱਕ ਵੀਡੀਓ ਪਾਈ ਜਿਹਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਬੇਨਤੀ ਕੀਤੀ, ਔਰਤ ਨੇ ਵੀ ਬੇਨਤੀ ਕੀਤੀ ਕਿ ਮੇਰੇ ਪਤੀ ਦੀ ਜਾਨ ਬਚਾਈ ਜਾਵੇ। ਦਾਨੀ ਸੱਜਣਾ ਨੇ ਤਰਸ ਕੀਤਾ, ਮਦਦ ਕੀਤੀ, ਤਾਂ ਤਿੰਨ ਲੱਖ ਦੇ ਕਰੀਬ ਪੈਸੇ ਉਹਨਾਂ ਦੇ ਅਕਾਊਂਟ ਦੇ ਵਿੱਚ ਆਏ, ਮੁੰਡੇ ਦੀ ਜਾਨ ਬਚ ਸਕੀ। ਤਾਂ ਜਦੋਂ ਮੁੰਡੇ ਦੀ ਜਾਨ ਬਚ ਗਈ ਤਾਂ ਮੁੰਡਾ ਫਿਰ ਆਪਣੇ ਘਰ ਵਾਲੀ ਨੂੰ ਕਹਿਣ ਲੱਗਾ, ਕਿਉਂਕਿ ਜਿਹੜੇ ਪਹਿਲਾਂ ਪੈਸੇ ਦਾਨੀ ਸੱਜਣਾ ਵੱਲੋਂ ਦਾਨ ਵਿੱਚ ਦਿੱਤੇ ਗਏ ਸੀ ਮੁੰਡੇ ਦੇ ਘਰ ਵਾਲੀ ਦੇ ਅਕਾਊਂਟ ਦੇ ਵਿੱਚ ਆਏ ਸੀ, ਤਾਂ ਗੁਰਸੇਵਕ ਸਿੰਘ ਆਪਣੀ ਘਰ ਵਾਲੀ ਮਨਪ੍ਰੀਤ ਨੂੰ ਕਹਿਣ ਲੱਗਾ ਕਿ ਜਿਹੜੇ ਇਹ ਪੈਸੇ ਨੇ ਤੂੰ ਮੇਰੇ ਅਕਾਊਂਟ ਦੇ ਵਿੱਚ ਪਾ ਦੇ। ਉਹਨੇ ਵੀ ਜਿੱਦ ਕੀਤੀ ਕਿ ਜਿਹੜੇ ਇਹ ਪੈਸੇ ਨੇ ਮੇਰੇ ਅਕਾਊਂਟ ਦੇ ਵਿੱਚ ਰੱਖ, ਮੈਂ ਆਪਣੇ ਅਕਾਊਂਟ ਦੇ ਵਿੱਚ ਇਹ ਪੈਸੇ ਰਖਾਉਣਾ ਚਾਹੁੰਦਾ, ਜਿਹਦੇ ਕਰਕੇ ਪਤੀ ਪਤਨੀ ਦੇ ਵਿੱਚ ਤਨਾਤਨੀ ਬਣ ਗਈ। ਤੇ ਫਿਰ ਪਤਨੀ ਨੂੰ ਆਪਣਾ ਲਾਲਚ ਹੋ ਗਿਆ ਕਿ ਮੈਂ ਮੈਨੂੰ ਉਹ ਪੈਸੇ ਚਾਹੀਦੇ ਆ, ਮੈਂ ਆਪਣੇ ਹਿਸਾਬ ਦੇ ਨਾਲ ਇਹਨਾਂ ਪੈਸਿਆਂ ਨੂੰ ਖਰਚਣਾ। ਤੇ ਪਤੀ ਦੇ ਮਨ 'ਚ ਆਪਣਾ ਲਾਲਚ ਸੀ ਕਿ ਉਹ ਪੈਸੇ ਮੇਰੇ ਨੇ, ਮੇਰੇ ਨਾਮ ਦੇ ਉੱਤੇ ਇਕੱਠੇ ਹੋਏ ਨੇ ਤੇ ਮੈਂ ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਖਰਚਣਾ। ਤੇ ਇਸੇ ਹੀ ਲਾਲਚ ਦੇ ਵਿੱਚ ਆ ਕੇ ਪਤਨੀ ਨੇ ਆਪਣੇ ਭਰਾਵਾਂ ਦੇ ਨਾਲ ਰਲ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਹੈ, ਪੁਲਿਸ ਨੇ ਜੋ ਜਾਣਕਾਰੀ ਮੀਡੀਆ ਦੇ ਵਿੱਚ ਦਿੱਤੀ ਆ, ਪੁਲਿਸ ਦਾ ਕਹਿਣਾ ਹੈ ਕਿ ਪਹਿਲਾਂ ਇਹ ਜਿਹੜੀ ਔਰਤ ਹੈ ਇਹਦੇ ਭਰਾਵਾਂ ਨੇ ਘਰੋਂ ਲਗਏ ਗੁਰਸੇਵਕ ਸਿੰਘ ਨੂੰ, ਜਾ ਕੇ ਕਿਤੇ ਰਾਸਤੇ ਦੇ ਵਿੱਚ ਨਸ਼ਾ ਨੁਸ਼ਾ ਕੀਤਾ, ਸ਼ਰਾਬ ਸ਼ਰੂਬ ਪੀਤੀ ਤੇ ਫਿਰ ਉਹਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਤੇ ਫਿਰ ਉਸ ਮੁੰਡੇ ਦੀ ਮੌਤ ਹੋ ਗਈ। ਪਿਛਲੇ ਕੁਝ ਦਿਨਾਂ ਤੋਂ ਗੁਰਸੇਵਕ ਲਾਪਤਾ ਸੀ, ਘਰ ਦੇ ਉਹਦੀ ਭਾਲ ਕਰ ਰਹੇ ਸੀ। ਥਾਣੇ ਵਿੱਚ ਵੀ ਉਹਨਾਂ ਨੇ ਰਿਪੋਰਟ ਦਰਜ ਕਰਵਾਈ ਸੀ ਕਿ ਸ਼ਿਕਾਇਤ ਦਰਜ ਕਰਵਾਈ ਸੀ ਕਿ ਸਾਡਾ ਮੁੰਡਾ ਮਿਲ ਨਹੀਂ ਰਿਹਾ। ਤਾਂ ਹੁਣ ਉਸ ਮੁੰਡੇ ਦੀ ਜਦੋਂ ਲਾਸ਼ ਮਿਲੀ, ਪੁਲਿਸ ਨੇ ਉਹਨਾਂ ਤੋਂ ਤਫਤੀਸ਼ ਕਰਵਾਈ ਕਿ ਇਹ ਤੁਹਾਡਾ ਹੀ ਲੜਕਾ ਹੈ, ਦੱਸੋ, ਇਹਦੀ ਸ਼ਨਾਖਤ ਕਰੋ। ਤਾਂ ਘਰਦਿਆਂ ਦਾ ਕਹਿਣਾ ਸੀ ਕਿ ਹਾਂ, ਇਹ ਸਾਡਾ ਹੀ ਪੁੱਤ ਹੈ। ਤਾਂ ਫਿਰ ਪੂਰੇ ਮਾਮਲੇ ਦਾ ਜਾ ਕੇ ਖੁਲਾਸਾ ਹੁੰਦਾ ਕਿ ਉਸ ਜਿਹੜਾ ਮਰਨ ਵਾਲਾ ਵਿਅਕਤੀ ਹੈ ਗੁਰਸੇਵਕ ਸਿੰਘ, ਉਹਦੇ ਸਾਲੇ ਉਹਨੂੰ ਲੈ ਕੇ ਗਏ ਸੀ ਤੇ ਪਹਿਲਾਂ ਉਹਨੂੰ ਸ਼ਰਾਬ ਪਿਆਈ ਤੇ ਫਿਰ ਰਸਤੇ ਦੇ ਵਿੱਚ ਉਹਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਪੁਲਿਸ ਦਾ ਇੱਥੋਂ ਤੱਕ ਵੀ ਕਹਿਣਾ ਹੈ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਗਲ ਦੇ ਉੱਪਰ ਕੁਝ ਤੇਜ਼ ਧਾਰ ਹਥਿਆਰਾਂ ਦੇ ਵੀ ਨਿਸ਼ਾਨ ਨੇ। ਕਹਿੰਦੇ ਅਸੀਂ ਸਭ ਕੁਝ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਇਸ ਟਾਈਮ ਗੁਰਸੇਵਕ ਸਿੰਘ ਦੀ ਪਤਨੀ ਮਨਪ੍ਰੀਤ ਸਮੇਤ ਦੋ ਵਿਅਕਤੀ ਹੋਰ ਗ੍ਰਿਫਤਾਰ ਕਰ ਲਏ ਗਏ ਨੇ, ਪਰ ਜੋ ਗੁਰਸੇਵਕ ਸਿੰਘ ਦਾ ਸਾਲਾ ਏ ਉਹ ਹਲੇ ਫਰਾਰ ਆ ਤੇ ਪੁਲਿਸ ਦਾ ਕਹਿਣਾ ਕਿ ਜਲਦ ਹੀ ਉਸ ਨੂੰ ਵੀ ਅਰੈਸਟ ਕਰ ਲਿਆ ਜਾਊਗਾ। ਜਿਹੜਾ ਮਰਨ ਵਾਲਾ ਵਿਅਕਤੀ ਆ ਗੁਰਸੇਵਕ ਸਿੰਘ, ਉਹਨਾਂ ਉਹਦੀਆਂ ਦੋ ਬੱਚੀਆਂ ਨੇ। ਮਾਂ ਨੇ ਵੀ ਆਪਣੇ ਪਤੀ ਨੂੰ ਮਾਰਨ ਲੱਗੇ ਮਿੰਟ ਲਾਇਆ, ਸਕੀਮ ਬਣਾ ਕੇ ਉਸ ਪਤਨੀ ਨੇ ਆਪਣੇ ਪਤੀ ਨੂੰ ਮਾਰਨ ਲੱਗੇ ਮਿੰਟ ਲਾਇਆ। ਉਹਨੇ ਨਹੀਂ ਸੋਚਿਆ ਕਿ ਮੇਰੀਆਂ ਜਿਹੜੀਆਂ ਦੋ ਬੱਚੀਆਂ ਨੇ ਮਾਸੂਮ, ਉਹਨਾਂ ਦਾ ਕੀ ਬਣੇਗਾ ਜੇਕਰ ਉਹਨਾਂ ਦਾ ਪਿਤਾ ਹੀ ਉਹਨਾਂ ਦੇ ਸਿਰ ਤੋਂ ਚਲਾ ਗਿਆ। ਤਾਂ ਦੋਸਤੋ, ਸੱਚਮੁੱਚ ਪੈਸੇ ਦਾ ਲਾਲਚ ਕਿੱਡਾ ਵੱਡਾ ਲਾਲਚ ਆ। ਇਸ ਗੰਦੇ ਸਿਸਟਮ ਨੇ, ਪੂੰਜੀਵਾਦ ਨੇ ਸਾਡੇ ਦਿਮਾਗਾਂ ਦੇ ਅੰਦਰ ਕਿਵੇਂ ਇੰਨਾ ਲਾਲਚ ਤੇ ਸਵਾਰਥ ਭਰ ਦਿੱਤਾ ਹੈ ਕਿ ਪੈਸੇ ਪਿੱਛੇ ਵਿਅਕਤੀ ਕਿਤੋਂ ਤੱਕ ਵੀ ਗਿਰ ਸਕਦਾ। ਕੁਝ ਦਿਨ ਪਹਿਲਾਂ ਜਿਹੜੀ ਪਤਨੀ ਲੋਕਾਂ ਅੱਗੇ ਬੇਨਤੀ ਕਰ ਰਹੀ ਸੀ ਕਿ ਮੇਰੇ ਪਤੀ ਨੂੰ ਬਚਾਇਆ ਜਾਵੇ, ਉਹਦੀ ਹਾਲਤ ਮੰਦੀ ਆ, ਸਾਡੀ ਮਦਦ ਕੀਤੀ ਜਾਵੇ, ਤਾਂ ਫਿਰ ਉਹਨੇ ਸਿਰਫ ਤਿੰਨ ਲੱਖ ਰੁਪਏ ਦੇ ਲਾਲਚ ਦੇ ਵਿੱਚ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ। ਸਾਰਿਆਂ ਨੇ ਰਲ ਮਿਲ ਕੇ, ਭੈਣਾਂ ਭਰਾਵਾਂ ਨੇ ਉਸ ਵਿਅਕਤੀ ਦਾ ਕਤਲ ਕਰ ਦਿੱਤਾ। ਇਹ ਸਾਰੇ ਇਲਜ਼ਾਮ ਉਸ ਔਰਤ ਦੇ ਸਹੁਰਾ ਪਰਿਵਾਰ ਵੱਲੋਂ ਔਰਤ ਤੇ ਲਗਾਏ ਜਾ ਰਹੇ ਨੇ। ਤਾਂ ਕਿੱਡੀ ਮਤਲਬ ਕਿੱਡਾ ਕਹਿਰ ਕੀਤਾ ਉਹਨੇ ਕਿ ਤਿੰਨ ਲੱਖ ਰੁਪਏ ਦੇ ਵਿੱਚ। ਤੇ ਦੂਸਰਾ ਜਿਹੜਾ ਉਹ ਵਿਅਕਤੀ ਸੀ, ਉਹਦੇ ਮਨ ਦੇ ਵਿੱਚ ਵੀ, ਜਿਹੜਾ ਮਰਨ ਵਾਲਾ ਹੈ ਉਹਦੇ ਮਨ ਦੇ ਵਿੱਚ ਵੀ ਇੱਕ ਲਾਲਸਾ ਪੈਦਾ ਹੋ ਗਈ ਕਿ ਉਹ ਪੈਸੇ ਮੇਰੇ ਕੋਲ ਹੀ ਰਹਿਣੇ ਚਾਹੀਦੇ ਆ। ਤੇ ਪੈਸਾ ਕਿੰਨੀ ਘਟੀਆ ਚੀਜ਼ ਆ ਨਾ, ਕਿ ਪੈਸੇ ਦਾ ਲਾਲਚ ਕਿੰਨੀ ਘਟੀਆ ਚੀਜ਼ ਆ ਨਾ, ਕਿ ਦੋਵਾਂ ਧਿਰਾਂ ਨੂੰ ਇਹ ਹੋ ਗਿਆ ਕਿ ਮੇਰੇ ਕੋਲ ਹੋਣਾ ਚਾਹੀਦਾ, ਮੇਰੇ ਕੋਲ ਹੋਣਾ ਚਾਹੀਦਾ, ਜਿਹਦੇ ਕਰਕੇ ਇੱਕ ਪੂਰਾ ਘਰ ਬਰਬਾਦ ਹੋ ਗਿਆ। ਸੋਚ ਕੇ ਵੀ ਹੈਰਾਨੀ ਹੁੰਦੀ ਹੈ ਕਿ ਨਿੱਕੀਆਂ ਨਿੱਕੀਆਂ ਗੱਲਾਂ ਬਦਲੇ ਸਾਡੇ ਲੋਕ ਕਿੱਥੋਂ ਤੱਕ ਚਲੇ ਜਾਂਦੇ ਨੇ। ਸਿਰਫ ਤਿੰਨ ਲੱਖ ਰੁਪਏ ਦੇ ਲਾਲਚ ਨੇ, ਜਿਹੜਾ ਲੋਕਾਂ ਨੇ, ਦਾਨੀ ਸੱਜਣਾ ਨੇ ਉਹਨਾਂ ਨੂੰ ਇਲਾਜ ਵਾਸਤੇ ਦਿੱਤਾ ਸੀ, ਉਹਦੇ ਸਿਰਫ ਉਹਦੇ ਬਦਲੇ ਦੇ ਵਿੱਚ, ਉਹ ਪੈਸਾ ਰੱਖਣ ਦੇ ਲਾਲਚ ਦੇ ਵਿੱਚ ਪੂਰਾ ਘਰ ਬਰਬਾਦ ਹੋ ਗਿਆ ਤੇ ਦੋ ਧੀਆਂ ਦੀ ਜ਼ਿੰਦਗੀ ਹੁਣ ਰੁਲ ਖੁੱਲ ਜਾਊਗੀ, ਕਿਉਂਕਿ ਪਿਤਾ ਉਹਨਾਂ ਧੀਆਂ ਦਾ, ਮਾਸੂਮਾਂ ਦਾ ਇਸ ਜਹਾਨ ਤੋਂ ਚਲਾ ਗਿਆ ਤੇ ਮਾਂ ਅੱਜ ਪੁਲਿਸ ਨੇ ਅਰੈਸਟ ਕਰ ਹੀ ਲਈ ਆ, ਉਹ ਹੁਣ ਜੇਲ੍ਹ ਦੀ ਹਵਾ ਖਾਊਗੀ ਤੇ ਜਿਹੜੀਆਂ ਉਹ ਬੱਚੀਆਂ ਨੇ ਉਹ ਅਨਾਥ ਬਣ ਗਈਆਂ। ਆਪਣੇ ਮਾਂ-ਬਾਪ ਦੇ ਹੁੰਦੇ ਸੁੰਦੇ ਉਹ ਬੱਚੀਆਂ ਅਨਾਥ ਹੋ ਗਈਆਂ। ਉਹਦਾ ਪਿਓ ਉਹਨਾਂ ਧੀਆਂ ਦਾ ਜਿਹੜਾ ਇੱਕ ਐਕਸੀਡੈਂਟ ਹੋਇਆ ਸੀ ਉਹਦੇ ਵਿੱਚੋਂ ਤਾਂ ਬਚ ਗਿਆ ਸੀ, ਪਰ ਮਾਂ ਨੇ ਹੀ ਇੱਕ ਲਾਲਚ ਦੇ ਬਦਲੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਹ ਵਿਚਾਰੀਆਂ ਧੀਆਂ ਅੱਜ ਰੁੱਲ ਜਾਣਗੀਆਂ। ਦੱਸੋ ਕਿਹੋ ਜਿਹੀ ਮਾਨਸਿਕਤਾ ਹੋ ਚੁੱਕੀ ਆ। ਪੂੰਜੀਵਾਦ ਨੇ ਇੰਨਾ ਲਾਲਚ ਤੇ ਸਵਾਰਥ ਸਾਡੇ ਮਨਾਂ ਦੇ ਵਿੱਚ ਭਰ ਦਿੱਤਾ ਕਿ ਅਸੀਂ ਪੈਸੇ ਦੇ ਬਦਲੇ ਕਿਸੇ ਵੀ ਹੱਦ ਤੱਕ ਗਿਰਨ ਨੂੰ ਤਿਆਰ ਹਾਂ। ਨਹੀਂ ਤਾਂ ਪਤੀ ਪਤਨੀ ਦਾ ਰਿਸ਼ਤਾ ਕਿੰਨਾ ਵਿਸ਼ਵਾਸ ਦਾ ਰਿਸ਼ਤਾ ਹੁੰਦਾ ਤੇ ਉਹਨਾਂ ਨੂੰ ਇਹ ਹੁੰਦਾ ਏ ਕਿ ਅਸੀਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਹੀ ਆ। ਜੇਕਰ ਕਿੰਨਾ ਦਰਦ ਹੁੰਦਾ ਪਤੀ ਪਤੀ ਨੂੰ ਜੇਕਰ ਕੁਝ ਹੋਵੇ ਤਾਂ ਪਤਨੀ ਨੂੰ ਕਿੰਨਾ ਦਰਦ ਹੁੰਦਾ ਕਿ ਜੇਕਰ ਇਹ ਬੰਦਾ ਮੇਰੇ ਮੇਰੇ ਨਾਲ ਜਿਹੜਾ ਮੇਰਾ ਸਾਥੀ ਆ ਇਹ ਜਹਾਨ ਤੋਂ ਚਲਾ ਗਿਆ ਤਾਂ ਮੇਰਾ ਕੀ ਬਣੇਗਾ, ਤੇ ਐਵੇਂ ਹੀ ਬੰਦੇ ਦੇ ਮਨ ਵਿੱਚ ਹੁੰਦਾ। ਪਰ ਜਿੱਥੇ ਲਾਲਚ ਆ ਜਾਵੇ ਕਹਿੰਦੇ ਉੱਥੇ ਫਿਰ ਤਬਾਹੀ ਹੁੰਦੀ ਆ, ਤੇ ਇਸ ਲਾਲਚ ਨੇ, ਸਵਾਰਥ ਨੇ ਤਬਾਹੀ ਇਹਨਾਂ ਦੇ ਘਰ ਦੀ ਕੀਤੀ ਆ, ਜਿਹਦੇ ਕਰਕੇ ਇੱਕ ਪਤਨੀ ਨੇ ਲਾਲਚ ਸਵਾਰਥ ਦੇ ਵਿੱਚ ਆ ਕੇ ਸਿਰਫ ਤਿੰਨ ਲੱਖ ਰੁਪਏ ਦੇ ਲਾਲਚ ਨੇ ਉਹਨਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਆ। ਜਦ ਕਿ ਪਤਾ ਹੈ ਆਪਾਂ ਨੂੰ ਕਿ ਤਿੰਨ ਲੱਖ ਰੁਪਏ ਦੇ ਨਾਲ ਜਿੰਨੀ ਇੱਥੇ ਮਹਿੰਗਾਈ ਆ, ਜਿੰਨਾ ਸਭ ਕੁਝ ਇੱਥੇ ਮਹਿੰਗਾ ਹੋ ਰਿਹਾ, ਤਿੰਨ ਲੱਖ ਦੇ ਨਾਲ ਪੂਰੀ ਜ਼ਿੰਦਗੀ ਤਾਂ ਕੱਟੀ ਨਹੀਂ ਜਾਣੀ ਸੀ। ਨਾ ਹੀ ਉਸ ਇਨਸਾਨ ਨੇ, ਜਿਹੜਾ ਮਰਨ ਵਾਲਾ ਵਿਅਕਤੀ ਆ, ਉਹਨੇ ਇਸ ਗੱਲ ਨੂੰ ਬਰੀਕੀ ਦੇ ਨਾਲ ਸੋਚਿਆ ਤੇ ਨਾ ਹੀ ਉਸ ਔਰਤ ਨੇ ਇਹ ਗੱਲ ਸੋਚੀ। ਬਸ ਦੋਵਾਂ ਦੇ ਮਨਾਂ ਦੇ ਅੰਦਰ ਲਾਲਸਾ ਤੇ ਲਾਲਚ ਪੈਦਾ ਹੋ ਗਿਆ। ਉਹਨਾਂ ਨੂੰ ਇਹ ਨਹੀਂ ਹੋਇਆ ਕਿ ਅਸੀਂ ਦੋਨੇ ਜਾਣੇ ਰਲ ਮਿਲ ਕੇ ਸਹਿਯੋਗ ਦੇ ਨਾਲ ਤਾਂ ਕੋਈ ਵੀ ਕੰਮ ਕਰ ਸਕਦੇ ਹਾਂ, ਕੋਈ ਵੀ ਪ੍ਰਾਪਤੀ ਕਰ ਸਕਦੇ ਹਾਂ, ਪਰ ਜੇਕਰ ਅਸੀਂ ਇੱਕ ਦੂਜੇ ਨੂੰ ਇਸੇ ਤਰ੍ਹਾਂ ਪਿੱਠ ਤੇ ਛੁਰੇ ਮਾਰਾਂਗੇ ਤਾਂ ਸਾਡੀ ਬਰਬਾਦੀ ਹੋਏਗੀ। ਤਾਂ ਆਹ ਦੇਖੋ ਅੱਜ ਉਹਨਾਂ ਦੀ ਬਰਬਾਦੀ ਦਾ ਨਤੀਜਾ, ਤੇ ਨਾਲ ਨਾਲ ਉਹਨਾਂ ਦੋਵਾਂ ਨੇ, ਪਤੀ ਪਤਨੀ ਨੇ ਆਪਣੀ ਜ਼ਿੰਦਗੀ ਤਾਂ ਤਬਾਹ ਕੀਤੀ ਹੀ ਕੀਤੀ, ਕਿਉਂਕਿ ਪਤੀ ਤਾਂ ਜਹਾਨ ਤੋਂ ਚਲਾ ਗਿਆ। ਪਤਨੀ ਦੇ ਇੰਨੇ ਜ਼ਿਆਦਾ ਲਾਲਸਾ ਨੇ ਪਤਨੀ ਹੱਥੋਂ ਪਤੀ ਦਾ ਤਾਂ ਕਤਲ ਹੀ ਕਰਵਾ ਦਿੱਤਾ, ਪਤੀ ਤਾਂ ਜਹਾਨ ਤੋਂ ਹੀ ਚਲਾ ਗਿਆ। ਤੇ ਜਿਹੜਾ ਉਹਨਾਂ ਦੇ ਜਿਹੜੇ ਬੱਚੇ ਨੇ, ਬੇਟੀਆਂ ਨੇ ਦੋ, ਉਹ ਵਿਚਾਰੀਆਂ ਮਾਸੂਮ ਹੁਣ ਉਹਨਾਂ ਦੇ ਪਿੱਛੇ ਰੁਲਦੀਆਂ ਫਿਰਨਗੀਆਂ। ਦੱਸੋ ਉਹਨਾਂ ਦਾ ਭਵਿੱਖ ਕੀ ਹੋਏਗਾ? ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਨਿੱਕੇ ਨਿੱਕੇ ਲਾਲਚਾਂ ਦੇ ਬਦਲੇ ਐਡੇ ਵੱਡੇ ਫੈਸਲੇ ਨਾ ਲਿਆ ਕਰੋ ਕਿ ਜਿਹਦੇ ਕਰਕੇ ਐਡੇ ਵੱਡੇ ਨੁਕਸਾਨ ਹੋਣ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਰੁਲੇ। ਜੇ ਕੋਈ ਕੋਈ ਵੀ ਰਿਸ਼ਤਾ ਉਹ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਆ। ਅਸੀਂ ਇੱਕ ਦੂਜੇ ਦੇ ਸਹਿਯੋਗ ਨਾਲ ਤਾਂ ਬਹੁਤ ਅੱਗੇ ਤੱਕ ਵੱਧ ਸਕਦੇ ਹਾਂ, ਪਰ ਜੇਕਰ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਾਂਗੇ ਤਾਂ ਫੇਰ ਤਬਾਹੀ ਹੀ ਤਬਾਹੀ ਆ, ਤੇ ਉਹਦੀ ਆਹ ਬਹੁਤ ਵੱਡੀ ਐਗਜ਼ਾਮਪਲ ਆ।